ਜ਼ੋਰਦਾਰ ਮੀਂਹ ਅਤੇ ਤੂਫਾਨ ਆ ਰਿਹਾ ਹੈ। 7 ਦਿਨਾਂ ਦੇ ਲਈ ਅਲਰਟ ਜਾਰੀ ਹੋ ਗਿਆ ਹੈ। ਜਾਣੋ ਕਿਹੜੇ ਰਾਜ ਦੇ ਵਿੱਚ ਕਿੰਨੇ ਤੋਂ ਕਿੰਨੇ ਤਰੀਕ ਨੂੰ ਮੀਂਹ ਪਵੇਗਾ ਤੇ ਕਿੱਥੇ-ਕਿੱਥੇ ਸਾਵਧਾਨੀਆਂ ਵਰਤਣ ਦੀ ਲੋੜ ਹੈ। ਦਿਨ ਦੇ ਵੇਲੇ ਹੀ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹਨੇਰਾ ਛਾ ਚੁੱਕਿਆ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਅਗਲੇ 7 ਦਿਨਾਂ ਦੇ ਲਈ ਜੋ ਹੈ ਉਹ ਮੀਂਹ ਦਾ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਵੱਖ-ਵੱਖ ਇਲਾਕਿਆਂ ਦੇ ਲਈ ਵੱਖ-ਵੱਖ ਡੇਟ ਜਿਹੜੀ ਹੈ ਉਹ ਅਨਾਉਂਸ ਕਰ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਮੀਂਹ ਦਾ ਜਿਹੜਾ ਦੌਰ ਹੈ ਉਹ ਹਾਲੇ ਤੱਕ ਖਤਮ ਨਹੀਂ ਹੋਇਆ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ 6 ਤੋਂ 7 ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਹੈ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ 3 ਅਗਸਤ ਤੋਂ ਹੀ ਮੀਂਹ ਦਾ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਕਿ ਆਖਿਰਕਾਰ ਕਿਹੜੇ ਇਲਾਕਿਆਂ ਦੇ ਵਿੱਚ ਕਿਸ ਸਮੇਂ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ 4 ਤਰੀਕ ਤੋਂ ਲੈ ਕੇ 6 ਅਗਸਤ ਤੱਕ ਜਿਹੜਾ ਹੈ ਉਹ ਮੀਂਹ ਦਾ ਅਲਰਟ ਦੱਸਿਆ ਗਿਆ ਹੈ। ਹਿਮਾਚਲ ਪ੍ਰਦੇਸ਼ ਵਿੱਚ ਅਤੇ ਹਰਿਆਣਾ ਦੇ ਵਿੱਚ 2 ਤਰੀਕ ਤੋਂ ਲੈ ਕੇ 5 ਅਗਸਤ ਤੱਕ ਇਹ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਉੱਤਰਾਖੰਡ ਦੇ ਵਿੱਚ 2 ਤਰੀਕ ਤੋਂ ਲੈ ਕੇ 7 ਅਗਸਤ ਤੱਕ ਜਿਹੜਾ ਇਹ ਅਲਰਟ ਹੈ ਉਹ ਜਾਰੀ ਕੀਤਾ ਗਿਆ ਹੈ। ਉੱਤਰ ਪ੍ਰਦੇਸ਼ ਦੇ ਵਿੱਚ 2 ਤਰੀਕ ਤੋਂ ਲੈ ਕੇ 5 ਅਗਸਤ ਤੱਕ ਜਿਹੜਾ ਹੈ ਉਹ ਮੀਂਹ ਜਿਹੜਾ ਹੈ ਉਹ ਅਲਰਟ ਹੈ। ਅੱਗੇ ਅੱਗੇ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ 3 ਤਰੀਕ ਤੋਂ ਲੈ ਕੇ 7 ਅਗਸਤ ਤੱਕ ਇਹ ਅਲਰਟ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਪੰਜਾਬ ਦਾ ਵੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜਾਣੋ ਕਿ ਤਾਮਿਲਨਾਡੂ ਦੇ ਵਿੱਚ 2 ਤਰੀਕ ਤੋਂ ਲੈ ਕੇ 7 ਅਗਸਤ ਤੱਕ, ਕੇਰਲ ਦੇ ਵਿੱਚ ਵੀ 2 ਤੋਂ 6 ਤੱਕ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ 7 ਤਰੀਕ ਨੂੰ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਤੇ ਕਿਹਾ ਗਿਆ ਕਿ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਇਹ ਮੀਂਹ ਜਿਹੜਾ ਹੈ ਉਹ ਪੈ ਸਕਦਾ ਹੈ। ਹੁਣ ਦੱਸਦੇ ਹਾਂ ਕਿ ਪੰਜਾਬ ਅਤੇ ਪੰਜਾਬੀਆਂ ਨੇ ਕਿਵੇਂ ਖਾਸ ਜਿਹੜਾ ਹੈ ਉਹ ਤਿਆਰੀ ਰੱਖਣੀ ਹੈ, ਕਿਉਂਕਿ ਮੀਂਹ ਪੈ ਸਕਦਾ ਹੈ ਅਤੇ ਮੌਸਮ ਦੇ ਵਿੱਚ ਤਬਦੀਲੀ ਹੁਣ ਤੋਂ ਹੀ ਦੇਖਣ ਨੂੰ ਮਿਲ ਚੁੱਕੀ ਹੈ। ਜੀ ਹਾਂ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਵੇਲੇ ਅੰਧੇਰਾ ਛਾ ਚੁੱਕਿਆ ਹੈ, ਮੀਂਹ ਵਾਲਾ ਮੌਸਮ ਬਣ ਗਿਆ ਹੈ। ਪਰ ਜੇਕਰ ਮੌਸਮ ਵਿਭਾਗ ਦੇ ਵੱਲੋਂ ਕਿਹਾ ਜਾਵੇ ਕਿ ਕਿਹੜੇ ਦਿਨਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਤੇ ਉਹ ਤਰੀਕ ਹੈ ਜੀ 3 ਅਗਸਤ ਤੋਂ 4 ਅਗਸਤ। ਜੀ ਹਾਂ, 3 ਅਗਸਤ ਤੋਂ 4 ਅਗਸਤ ਦੇ ਵਿਚਕਾਰ ਮੀਂਹ ਦੀ ਗੱਲ ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਆਖੀ ਗਈ ਹੈ। ਸੋ ਹੁਣ ਜਿਹੜਾ ਮੌਸਮ ਹੈ ਉਹ ਲਗਾਤਾਰ ਜਿਹੜਾ ਆਪਣਾ ਮੌਨਸੂਨ ਨਹੀਂ ਛੱਡ ਰਿਹਾ। ਮੌਨਸੂਨ ਇਸ ਵਾਰ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਤੇ ਇਸ ਦੇ ਵਿਚਕਾਰ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ ਮੀਂਹ ਪੈ ਰਿਹਾ ਹੈ। ਇਸ ਵਾਰ ਗਰਮੀ ਵੀ ਇੰਨੀ ਜ਼ੋਰਦਾਰ ਦੇਖਣ ਨੂੰ ਨਹੀਂ ਮਿਲੀ ਹੈ ਤੇ ਹੁਣ ਜਿਹੜਾ ਹੈ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪਰ ਅਸੀਂ ਤੁਹਾਡੇ ਤੋਂ ਸਵਾਲ ਪੁੱਛਦੇ ਹਾਂ ਕਿ ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਮੌਸਮ ਕਿਹੋ ਜਿਹਾ ਹੈ, ਕਿ ਤੁਹਾਡੇ ਇਲਾਕੇ ਦੇ ਵਿੱਚ ਮੀਂਹ ਪੈ ਰਿਹਾ ਹੈ ਜਾਂ ਨਹੀਂ ਪੈ ਰਿਹਾ, ਤੁਹਾਡੇ ਇਲਾਕੇ ਦੇ ਵਿੱਚ ਇਸ ਸਮੇਂ ਗਰਮੀ ਹੈ ਜਾਂ ਮੌਸਮ ਠੰਡਾ ਹੈ। ਤੁਸੀਂ ਜੇਕਰ ਕਮੈਂਟਾਂ ਦੇ ਵਿੱਚ ਦੱਸੋਗੇ ਤੇ ਇਸ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਮੌਸਮ ਦੇ ਬਾਰੇ ਲੋਕਾਂ ਨੂੰ ਪਤਾ ਲੱਗੇਗਾ, ਮੌਸਮ ਦੇ ਵਿੱਚ ਕੀ ਤਬਦੀਲੀਆਂ ਆਈਆਂ ਨੇ ਉਸ ਬਾਰੇ ਪਤਾ ਲੱਗੇਗਾ, ਲੋਕ ਜਾਣ ਪਾਉਣਗੇ ਕਿ ਆਖਿਰਕਾਰ ਕਿਹੜੇ ਇਲਾਕੇ ਦੇ ਵਿੱਚ ਕਿਹੋ ਜਿਹਾ ਹਾਲ ਹੈ, ਕਿੱਥੇ ਕਿਹੋ ਜਿਹਾ ਮੌਸਮ ਹੈ। ਸੋ ਜੇਕਰ ਤੁਸੀਂ ਪੰਜਾਬ ਦੇ ਵਾਸੀ ਹੋ ਤੇ ਆਪਣੇ ਪੰਜਾਬੀ ਭਰਾਵਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਕਿੱਥੇ ਕਿਹੋ ਜਿਹਾ ਮੌਸਮ ਹੈ।